ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕਰਨਾ, ਪੱਟਾਂ ਉੱਤੇ ਥਾਪੀਆਂ ਮਾਰਨੀਆਂ ਅਤੇ ਮੁੱਛਾਂ ਨੂੰ ਤਾਅ ਦੇਣਾ ਮਹਿੰਗਾ ਪੈ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ। ਬਿਕਰਮਜੀਤ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਇੰਨੀਆਂ ਕੁ ਵੱਧ ਗਈਆਂ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਸ ਦਿਨ ਗ੍ਰਿਫਤਾਰੀ ਹੋਈ ਸੀ, ਉਸ ਤੋਂ ਦੂਜੇ ਦਿਨ ਬਾਅਦ ਕਾਨਫਰੰਸ ਕਰਕੇ ਕਿਹਾ ਸੀ ਕਿ ਅਸੀਂ ਪੱਕੇ ਹੱਥ ਪਾਏ ਨੇ ਮਜੀਠੀਆ ਨੂੰ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੜੀ ਜਲਦੀ Bikram Majithia ਜਿਹੜੇ ਬਾਹਰ ਆਉਣਗੇ, ਲੇਕਿਨ ਸਾਰੇ ਦਰਵਾਜ਼ੇ ਬੰਦ ਹੋ ਗਏ ਨੇ ਬਿਕਰਮਜੀਤ ਸਿੰਘ ਮਜੀਠੀਆ ਵਾਸਤੇ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਆਪ ਦੇ ਲੋਕਾਂ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਪੈਰਾਂ ਉੱਤੇ ਕੁਹਾੜੀਆਂ ਮਾਰੀਆਂ, ਚਾਹੇ ਉਹ ਬੋਨੀ ਅਜਨਾਲਾ ਹੈ, ਚਾਹੇ ਉਹ ਤਲਵੀਰ ਗਿੱਲ ਹੈ, ਚਾਹੇ ਉਹ ਨਿਰੰਜਨ ਸਿੰਘ ਨੇ, ਚਾਹੇ ਉਹ ਹੈਗੇ ਨੇ ਸਿਧਾਰਥ ਚਟੋਪਾਧਿਆਏ, ਯਾਨੀ ਕਿ ਇਹਨਾਂ ਚਾਰਾਂ ਦੀ ਗਵਾਹੀ। ਤੇ ਦੂਸਰੇ ਪਾਸੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਭਗਵੰਤ, ਉਹ ਸੌਰੀ, ਜੇ ਚਰਨਜੀਤ ਸਿੰਘ ਚੰਨੀ ਹੁਣਾਂ ਨੇ ਵੀ ਕਹਿ ਦਿੱਤਾ ਹੈ ਕਿ ਕਿਸੇ ਵੀ ਸਮੇਂ ਮੇਰੇ ਕੋਲ ਹੈਲਪ ਮੰਗੀ ਜਾ ਸਕਦੀ ਹੈ, ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ ਵਿੱਚ ਖੜ੍ਹਾ ਹਾਂ। ਜੋ ਕੁਝ ਵੀ ਮੇਰੇ ਕੋਲ ਸਬੂਤ ਚਾਹੀਦੇ ਨੇ, ਫਾਈਲਾਂ, ਦਸਤਾਵੇਜ਼, ਉਹ ਮੈਂ ਸਮੇਂ ਤੇ ਗਵਾਹੀਆਂ ਪ੍ਰੋਵਾਈਡ ਕਰਵਾ ਦਿਆਂਗਾ। ਇੱਕ ਪਾਸੇ ਹੁਣ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਵੀ ਤਾਰੀਫ ਕੀਤੀ ਜਾ ਰਹੀ ਹੈ। ਰਵਨੀਤ ਬਿੱਟੂ ਨੇ ਵੀ ਆਪਣੇ ਸੁਰ ਬਦਲ ਲਏ ਨੇ। ਉਹ ਕਹਿੰਦਾ, ਮੈਂ ਹਾਲੇ ਵੀ ਆਪਣੇ ਸਟੈਂਡ ਤੇ ਖੜਿਆ ਹਾਂ ਕਿ ਚਿੱਟੇ ਦਾ ਵਪਾਰੀ Bikram Majithia ਸੀ, ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਹੀ ਪੰਜਾਬ ਦੇ ਵਿੱਚ ਨਸ਼ਾ ਵੇਚਿਆ ਗਿਆ। ਇਹ ਗੱਲ ਕਹੀ ਸੀ ਚਰਨਜੀਤ ਸਿੰਘ ਚੰਨੀ ਨੇ। ਲੇਕਿਨ ਮੁਸ਼ਕਲਾਂ ਕਿਵੇਂ ਵੱਧ ਗਈਆਂ? ਕੱਲ੍ਹ ਨੂੰ 2 ਜੁਲਾਈ ਹੈ। 2 ਜੁਲਾਈ ਤੋਂ ਬਾਅਦ ਹੁਣ ਪਰਮਿਸ਼ਨ ਮੰਗ ਲਈ ਹੈ NCB ਨੇ। NCB ਵੀ ਪੰਜਾਬ ਸਰਕਾਰ ਦੇ ਅੰਡਰ ਵਿੱਚ ਹੈ। NCB ਨੇ, ਨਾਰਕੋਟਿਕਸ ਕੰਟਰੋਲ ਬੋਰਡ ਨੇ ਕਹਿ ਦਿੱਤਾ ਹੈ ਕਿ ਹੁਣ ਅਸੀਂ ਕਾਰਵਾਈ ਕਰਾਂਗੇ, ਯਾਨੀ ਕਿ ਕੱਲ੍ਹ ਤੋਂ ਬਾਅਦ ਨਾਰਕੋਟਿਕਸ ਜਿਹੜਾ ਹੈ ਬੋਰਡ ਹੈ, ਉਹਨਾਂ ਨੇ ਪਰਮਿਸ਼ਨ ਮੰਗ ਲਈ ਹੈ। NCB ਦੇ ਸਰਵਉੱਚ ਅਧਿਕਾਰੀ ਦੀ ਗੱਲਬਾਤ ਹੋ ਰਹੀ ਹੈ ਕਿ ਹੁਣ ਕਾਰਵਾਈ ਸਾਡੇ ਪੱਧਰ ਉੱਤੇ ਕੀਤੀ ਜਾਵੇਗੀ, ਆਮਦਨ ਤੋਂ ਵੱਧ ਜਿਹੜੀ ਜਾਇਦਾਦ ਬਣਾਈ ਗਈ। ਇੱਕ ਪਾਸੇ ਜਿੰਨੇ ਵੀ ਗਵਾਹ ਭੁਗਤੇ, ਉਹਨਾਂ ਨੇ ਫੇਵਰ ਨਹੀਂ ਕੀਤੀ ਮਜੀਠੀਆ ਦੀ, ਉਹਨਾਂ ਨੇ ਮਜੀਠੀਆ ਦੇ ਵਿਰੁੱਧ ਹੀ ਬੋਲਿਆ। ਬੋਨੀ ਅਜਨਾਲਾ ਨੇ ਕਿਹਾ ਕਿ ਜਿਹੜੇ ਗਿੱਲ ਤੇ ਪਿੱਦੀ ਵਰਗੇ ਹੈਗੇ ਸੀ, ਇਹ ਜਿਗਰੀ ਯਾਰ ਸੀ Bikram Majithia ਦੇ, Bikram Majithia ਦੇ ਜਿਗਰੀ ਯਾਰ ਸੀ, Bikram Majithia ਦੇ ਘਰ ਰਹਿੰਦੇ ਸੀ, Bikram Majithia ਦੀ ਗੱਡੀਆਂ ਦੇ ਵਿੱਚ ਉਹ ਸਫ਼ਰ ਕਰਦੇ ਸੀ ਤੇ ਸਰਕਾਰ ਵੱਲੋਂ ਇਹਨਾਂ ਨੂੰ ਸਿਕਿਉਰਿਟੀ ਵੀ ਪ੍ਰੋਵਾਈਡ ਕੀਤੀ ਗਈ। ਬੋਨੀ ਅਜਨਾਲਾ ਨੇ ਕਿਹਾ ਸੀ ਕਿ ਮੈਂ ਤਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਚਿੱਠੀ ਵੀ ਲਿਖੀ ਗਈ ਸੀ ਕਿ ਸਾਡੇ ਮੰਤਰੀਆਂ ਵੱਲੋਂ ਜਿਹੜਾ ਨਸ਼ੇ ਦਾ ਵਪਾਰ ਕੀਤਾ ਜਾ ਰਿਹਾ ਹੈ ਅੰਤਰਰਾਸ਼ਟਰੀ ਲੈਵਲ ਤੇ। ਬਿਕਰਮਜੀਤ ਸਿੰਘ ਮਜੀਠੀਆ ਬੜੇ ਹੀ ਕਸੂਤੇ ਫਸ ਗਏ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਆ ਰਹੀ ਹੈ ਕਿ NCB ਨੇ ਪਰਮਿਸ਼ਨ ਮੰਗੀ ਹੈ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਕੋਲੋਂ ਕਿ ਜਾਇਦਾਦ ਦੀ ਤਹਿਕੀਕਾਤ, ਇਨਵੈਸਟੀਗੇਸ਼ਨ ਅਸੀਂ ਕਰਾਂਗੇ। ਇਸ ਨੂੰ ਲੈ ਕੇ ਫਿਰ ਦੁਬਾਰਾ Bikramjit Singh Majithia ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਬਹੁਤ ਜ਼ਿਆਦਾ ਵੱਧ ਗਈਆਂ ਨੇ। ਇੱਕ ਪਾਸੇ NCB ਤੇ ਦੂਸਰੇ ਪਾਸੇ ਏਜੰਸੀਆਂ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੋਨਾਂ ਧਿਰਾਂ ਵੱਲੋਂ ਸ਼ਿਕੰਜਾ ਕੱਸਿਆ ਜਾਵੇਗਾ। NCB ਨੇ ਅੱਜ ਰਾਬਤਾ ਕਾਇਮ ਕਰਨਾ ਹੈ ਵਿਜੀਲੈਂਸ ਡਿਪਾਰਟਮੈਂਟ ਅਤੇ ਉਸ ਦੇ ਸਰਵਉੱਚ ਅਧਿਕਾਰੀਆਂ ਦੇ ਨਾਲ। NCB ਨੇ ਪਰਮਿਸ਼ਨ, ਆਗਿਆ ਮੰਗੀ ਹੈ ਵਿਜੀਲੈਂਸ ਡਿਪਾਰਟਮੈਂਟ ਕੋਲੋਂ ਕਿ ਸਾਨੂੰ ਹੁਣ Bikramjit Singh Majithia ਦੀ ਜਿਹੜਾ ਉਹਨੇ ਪੈਸਾ ਆਮਦਨ ਤੋਂ ਵੱਧ ਜੋੜਿਆ, ਇਹ ਪੈਸਾ ਕਿੱਥੋਂ ਆਇਆ, ਕਿਵੇਂ ਨਸ਼ਾ ਤਸਕਰੀ ਕੀਤੀ ਗਈ, ਕਿਹੜੇ-ਕਿਹੜੇ ਨਸ਼ਾ ਤਸਕਰ ਇਸ ਮਾਮਲੇ ਦੇ ਵਿੱਚ ਇਨਵੋਲਵ ਸੀ, ਉਹ ਸਾਰਿਆਂ ਦੀ ਸਾਨੂੰ ਹੁਣ ਤਹਿਕੀਕਾਤ ਕਰਨ ਦਿਓ। ਧੰਨਵਾਦ।